ਸਾਖੀ ਭਾਈ ਸੁਭਾਗੇ ਜੀ ਦੀ। ਗੁਰੂ ਨਾਨਕ ਦੇਵ ਜੀ ਦਾ ਇੱਕ ਗਰੀਬੜਾ ਜਿਹਾ ਸਿੱਖ ਸੀ। ਧਰਮ ਪਤਨੀ ਤੇ ਇੱਕ ਪੁੱਤਰ ਜਿਸ ਦਾ ਨਾਮ ਭਾਈ ਸੁਭਾਗਾ ਜੀ ਸੀ। ਇਹ ਛੋਟਾ ਜਿਹਾ ਪਰਿਵਾਰ ਭਾਵੇਂ ਬਹੁਤ ਗਰੀਬ ਸੀ, ਪਰ ਸ਼ਰਧਾ ਤੇ ਵਿਸ਼ਵਾਸ ਨਾਲ ਲੱਕ ਨੱਕ ਤੱਕ ਭਰਿਆ ਹੋਇਆ ਸੀ। ਹਰ ਵੇਲੇ ਗੁਰੂ ਸਾਹਿਬ ਜੀ ਦੇ ਉਪਦੇਸ਼ ਨੂੰ ਚਿੱਤ ਵਿੱਚ ਵਸਾਈ ਰੱਖਦੇ ਸਨ। ਗੁਰੂ ਸਾਹਿਬ ਜੀ ਦੇ ਦੱਸੇ ਮਾਰਗ ਤੇ ਚੱਲਣ ਦੀ ਪੂਰੀ ਕੋਸ਼ਿਸ਼ ਕਰਿਆ ਕਰਦੇ ਸਨ। ਉਹ ਕੀ ਦੇਖਦੇ ਹਨ ਕਿ ਗੁਰੂ ਸਾਹਿਬ ਜੀ ਨੂੰ ਕਦੇ ਕੋਈ ਸਿੱਖ, ਕਦੇ ਕੋਈ ਸ਼ਰਧਾਲੂ ਆਪਣੇ ਗ੍ਰਹਿ ਵਿਖੇ ਬੁਲਾਉਂਦੇ ਹਨ ਤੇ ਬੜੀ ਸ਼ਰਧਾ ਨਾਲ ਅੰਨ ਜਲ ਦੀ ਸੇਵਾ ਕਰਦੇ ਹਨ। ਇਸ ਸਿੱਖ ਦਾ ਵੀ ਬੜਾ ਜੀਅ ਕੀਤਾ ਕਿ ਗੁਰੂ ਸਾਹਿਬ ਨੂੰ ਘਰੇ ਬੁਲਾ ਕੇ ਪ੍ਰਸ਼ਾਦਾ ਛਕਾਇਆ ਜਾਵੇ ਤੇ ਗੁਰੂ ਸਾਹਿਬ ਜੀ ਦੀ ਸੇਵਾ ਕੀਤੀ ਜਾਵੇ, ਪਰ ਘਰ ਦੇ ਹਾਲਾਤ ਉਸ ਨੂੰ ਗੁਰੂ ਸਾਹਿਬ ਜੀ ਦੀ ਸੇਵਾ ਕਰਨ ਦੇ ਸਮਰੱਥ ਨਹੀਂ ਸੀ ਰੱਖਦੇ। ਉਹ ਸੋਚਦਾ ਹੈ ਕਿ ਗੁਰੂ ਸਾਹਿਬ ਤਾਂ ਪ੍ਰੇਮ ਦੇ ਭੁੱਖੇ ਹਨ, ਉਹਨਾਂ ਨੂੰ ਚੰਗੇ ਚੰਗੇ ਪਕਵਾਨਾਂ ਦੀ ਜ਼ਰੂਰਤ ਨਹੀਂ। ਫਿਰ ਇਸ ਸੋਚ ਨੂੰ ਇਹ ਜਾਣ ਕੇ ਮਾਰ ਲੈਂਦਾ ਹੈ ਕਿ ਭਾਵੇਂ ਗੁਰੂ ਸਾਹਿਬ ਗਰੀਬਾਂ ਦੇ ਮਿੱਤਰ ਹਨ, ਪਰ ਚੰਗੀ ਭਾਉ ਭਗਤ ਕਰਨੀ ਵੀ ਤਾਂ ਮੇਰਾ ਫਰਜ਼ ਹੈ। ਕਿਧਰੇ ਮੈਂ ਪ੍ਰੇਮ ਦੀ ਖਿੱਚ ਦਾ ਬੱਧਾ ਕੋਈ ਗੁਸਤਾਖੀ ਹੀ ਨਾ ਕਰ ਬੈਠਾਂ। ਸੋਚਾਂ ਸੋਚਦਾ ਹੈ ਤੇ ਫਿਰ ਟਾਲ ਲੈਂਦਾ ਹੈ। ਇੱਕ ਦਿਨ ਹੀਲਾ ਕਰਕੇ ਤੁਰ ਪਿਆ ਕਿ ਭਾਵੇਂ ਕੁਝ ਵੀ ਹੋ ਜਾਵੇ, ਪਰ ਗੁਰੂ ਸਾਹਿਬ ਜੀ ਨੂੰ ਪ੍ਰਸ਼ਾਦਾ ਜ਼ਰੂਰ ਛਕਾਉਣਾ ਹੈ। ਨਾਲ ਸੁਭਾਗਾ ਜਾ ਰਿਹਾ ਹੈ ਤੇ ਆਵਾਜ਼ ਦੇ ਰਿਹਾ ਹੈ ਕਿ ਮੈਨੂੰ ਕੋਈ ਮੁੱਲ ਖਰੀਦ ਲਵੋ। ਉਮਰ ਭਾਵੇਂ ਛੋਟੀ ਹੈ, ਪਰ ਬੁੱਧੀ ਵੱਡੀ ਹੈ। ਕੀ ਆਪਣਾ ਆਪ ਵੇਚ ਕੇ ਕੀ ਗੁਰੂ ਸਾਹਿਬ ਜੀ ਨੂੰ ਖੁਸ਼ ਕਰਨਾ ਚਾਹੀਦਾ ਹੈ? ਮੁੱਲ ਖਰੀਦੀ ਲਾਲਾ ਗੋਲਾ ਮੇਰਾ ਨਾਉ ਸੁਭਾਗਾ, ਗੁਰ ਕੀ ਬਚਨੀ ਹਾਟ ਬਿਕਾਨਾ, ਜਿਤ ਲਾਇਆ ਤਿਤ ਲਾਗਾ। ਧੰਨ ਸਿੱਖੀ ਤੇ ਧੰਨ ਸਿੱਖ ਜਿਹੜੇ ਆਪਣੇ ਆਪ ਨੂੰ ਗੁਰੂ ਲਈ ਵੇਚ ਵੀ ਦਿੰਦੇ ਹਨ ਤੇ ਗੁਰੂ ਤੋਂ ਕੁਰਬਾਨ ਵੀ ਹੋ ਜਾਂਦੇ ਹਨ। ਸਿੱਖ ਹੁੰਦਾ ਹੀ ਉਹ ਹੈ ਜਿਹੜਾ ਆਪਣੀਆਂ ਖੁਆਇਸ਼ਾਂ ਇੱਛਾਵਾਂ ਮਾਰ ਕੇ ਗੁਰੂ ਦੀ ਖੁਸ਼ੀ ਦਾ ਯਤਨ ਕਰੇ। ਤੇ ਇਸ ਤੋਂ ਬਾਅਦ ਭਾਈ ਸੁਭਾਗਾ ਆਵਾਜ਼ਾਂ ਦੇ ਰਿਹਾ ਹੈ, ਪਰ ਕਿਸੇ ਨੇ ਉਸ ਨੂੰ ਮੁੱਲ ਨਹੀਂ ਖਰੀਦਿਆ। ਉਮਰ ਛੋਟੀ ਸੀ, ਨੌਕਰ ਹੋ ਕੇ ਵੀ ਕੀ ਕੰਮ ਕਰ ਸਕਦਾ ਸੀ। ਪੈਸੇ ਲੈ ਕੇ ਸਿੰਘ ਘਰ ਆਇਆ ਤਾਂ ਗੁਰੂ ਸਾਹਿਬ ਜੀ ਨੂੰ ਪ੍ਰਸ਼ਾਦਾ ਛਕਾਉਣ ਲਈ ਨਿਯੌਤਾ ਭੇਜ ਦਿੱਤਾ। ਸਾਰਾ ਦਿਨ ਘਰ ਵਿੱਚ ਲੰਗਰ ਪਾਣੀ ਤਿਆਰ ਹੋਣ ਲੱਗਾ। ਕੁਦਰਤ ਦੀ ਐਸੀ ਖੇਡ ਬਣੀ ਕਿ ਚਾਅ ਚਾਅ ਨਾਲ ਛੋਟੀ ਉਮਰ ਦਾ ਭੱਜਾ ਫਿਰਦਾ ਬਲਦੇ ਚੁੱਲ੍ਹੇ ਵਿੱਚ ਜਾ ਡਿੱਗਾ ਤੇ ਅੱਧੇ ਤੋਂ ਜ਼ਿਆਦਾ ਸੜ ਗਿਆ।
ਤੇ ਥੋੜ੍ਹੇ ਹੀ ਸਮੇਂ ਦੇ ਵਿੱਚ ਉਸ ਦੀ ਮੌਤ ਹੋ ਗਈ। ਉੱਧਰ ਦੋਨਾਂ ਪਤੀ ਪਤਨੀ ਨੇ ਸੋਚਿਆ ਕਿ ਜੇ ਇਸ ਪੁੱਤ ਨੂੰ ਰੋਏ ਤਾਂ ਗੁਰੂ ਸਾਹਿਬ ਦੀ ਸੇਵਾ ਦਾ ਮੌਕਾ ਹੱਥੋਂ ਨਿਕਲ ਜਾਵੇਗਾ। ਘਰ ਵਿੱਚ ਗਰੀਬੀ ਤੇ ਗਰੀਬ ਹੋਣ ਕਰਕੇ ਉਹਨਾਂ ਨੂੰ ਗੁਰੂ ਜੀ ਦੀ ਸੇਵਾ ਕਰਨਾ ਇਹ ਕੰਮ ਬਹੁਤ ਔਖਾ ਲੱਗਦਾ ਸੀ। ਦੋਨਾਂ ਜੀਆਂ ਨੇ ਬਿਨਾਂ ਕਿਸੇ ਨੂੰ ਦੱਸੇ ਸੇਵਾ ਕਰਦੇ ਰਹੇ ਤੇ ਇਹ ਸੋਚਿਆ ਕਿ ਜਦ ਗੁਰੂ ਸਾਹਿਬ ਲੰਗਰ ਪਾਣੀ ਛਕ ਕੇ ਹਟਣਗੇ ਤਾਂ ਸਭ ਕੁਝ ਦੱਸ ਦੇਵਾਂਗੇ, ਪਰ ਘਟ ਘਟ ਕੇ ਜਾਣਨਹਾਰ ਤੋਂ ਕੁਝ ਵੀ ਨਹੀਂ ਲੁਕੋਇਆ। ਗੁਰੂ ਨਾਨਕ ਪਾਤਸ਼ਾਹ ਜੀ ਨਿਯੋਤਾ ਸੁਣ ਕੇ ਉਹਨਾਂ ਦੇ ਘਰ ਚਲੇ ਆਏ ਤੇ ਗੁਰੂ ਸਾਹਿਬ ਜੀ ਨੇ ਪੁੱਛਿਆ ਕਿ ਸੁਭਾਗਾ ਕਿੱਥੇ ਹੈ, ਨਜ਼ਰ ਨਹੀਂ ਆ ਰਿਹਾ? ਤਾਂ ਸਿੰਘ ਨੇ ਜਵਾਬ ਦਿੱਤਾ ਕਿ ਮਹਾਰਾਜ ਜੀ, ਸੁੱਤਾ ਪਿਆ ਹੈ। ਗੁਰੂ ਸਾਹਿਬ ਨੇ ਕਿਹਾ, ਸੁੱਤਾ ਪਿਆ ਹੈ ਤਾਂ ਆਵਾਜ਼ ਮਾਰ ਕੇ ਉਠਾ ਲਓ। ਪਰ ਦੋਨੋਂ ਜੀ ਚੁੱਪ ਰਹੇ। ਤਾਂ ਗੁਰੂ ਸਾਹਿਬ ਜੀ ਨੇ ਫਿਰ ਬਚਨ ਦੁਹਰਾਏ ਤਾਂ ਮਾਂ ਦੀਆਂ ਉਸ ਸਮੇਂ ਭੁੱਬਾਂ ਹੀ ਨਿਕਲ ਗਈਆਂ। ਕਿੰਨੇ ਸਮੇਂ ਤੋਂ ਘੁੱਟ-ਘੁੱਟ ਰੱਖਿਆ ਬੈਰਾਗ ਆਖਰ ਨੂੰ ਛੁੱਟ ਹੀ ਪਿਆ। ਰੋਂਦੀ ਹੋਈ ਬੋਲੀ ਕਿ ਸੱਚੇ ਪਾਤਸ਼ਾਹ, ਜਿੱਥੇ ਸੁਭਾਗਾ ਚਲਾ ਗਿਆ ਹੈ, ਉੱਥੇ ਮੇਰੀ ਆਵਾਜ਼ ਨਹੀਂ ਪਹੁੰਚਣੀ। ਇਹ ਸੁਣ ਕੇ ਗੁਰੂ ਸਾਹਿਬ ਜੀ ਨੇ ਹੌਸਲਾ ਦਿੱਤਾ ਤੇ ਆਵਾਜ਼ ਲਗਾਈ, ਸੁਭਾਗੇ, ਓ ਸੁਭਾਗੇ। ਆਵਾਜ਼ ਦੇਣ ਦੀ ਦੇਰ ਹੋਈ ਸੀ ਕਿ ਅੰਦਰੋਂ ਹੱਸਦਾ ਹੱਸਦਾ ਸੁਭਾਗਾ ਗੁਰੂ ਸਾਹਿਬ ਜੀ ਦੇ ਚਰਨੀਂ ਆ ਲੱਗਾ। ਇਹ ਦੇਖ ਕੇ ਸਾਰੇ ਪਾਸੇ ਹੈਰਾਨਗੀ ਹੀ ਛਾ ਗਈ। ਦੋਨਾਂ ਜੀਆਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਸੋ ਇਸ ਪ੍ਰਕਾਰ ਇੱਕ ਗਰੀਬ ਪਰਿਵਾਰ ਨੇ ਗੁਰੂ ਪਾਤਸ਼ਾਹ ਜੀ ਦੀ ਆਪਣੇ ਘਰ ਪ੍ਰਸ਼ਾਦਾ ਛਕ ਕੇ ਸੇਵਾ ਕੀਤੀ। ਗੁਰੂ ਸਾਹਿਬ ਜੀ ਨੇ ਉਹਨਾਂ ਦੇ ਪੁੱਤਰ ਨੂੰ ਦੁਬਾਰਾ ਜੀਵਨ ਅਤੇ ਸਵਾਸ ਬਖਸ਼ੇ। ਇਤਿਹਾਸ ਦੱਸਦਿਆਂ ਹੋਇਆਂ ਹੋਈਆਂ ਗਲਤੀਆਂ ਤੋਂ ਖਿਮਾ ਕਰਨੀ ਜੀ। ਅੱਗੇ ਤੋਂ ਇਹੋ ਜਿਹੀਆਂ ਹੋਰ ਸਾਖੀਆਂ ਸੁਣਨ ਲਈ ਤੁਸੀਂ ਸਾਡਾ ਇਹ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।